ਕੀ ਤੁਸੀਂ ਵੀ ਬਣਾਉਣਾ ਚਾਹੁੰਦੇ ਹੋ ਆਪਣੀਆਂ ਹੱਡੀਆਂ ਤੇ ਜੋੜਾਂ ਨੂੰ ਲੋਹੇ ਤੋਂ ਵੀ ਜ਼ਿਆਦਾ ਮਜ਼ਬੂਤ ਤੇ ਚਾਹੁੰਦੇ ਹੋ ਬੁਢਾਪੇ ਵਿੱਚ ਵੀ ਤੁਹਾਨੂੰ ਹੱਡੀਆਂ ਤੇ ਜੋੜਾਂ ਦੇ ਰਿਲੇਟਡ ਕਿਸੇ ਵੀ ਤਰ੍ਹਾਂ ਦੀਆਂ ਪਰੇਸ਼ਾਨੀਆਂ ਫੇਸ ਨਾ ਕਰਨੀਆਂ ਪੈਣ? ਤੇ ਅੱਜ ਦੀ ਇਹ ਖਾਸ ਵੀਡੀਓ ਤੁਹਾਡੇ ਸਾਰਿਆਂ ਲਈ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਤੁਹਾਨੂੰ ਆਪਣੀ ਡਾਈਟ ਦੇ ਵਿੱਚ ਕਿਹੜੇ ਇਹੋ ਜਿਹੇ ਪੰਜ ਵਿਟਾਮਿਨਸ ਤੇ ਮਿਨਰਲਸ ਐਡ ਕਰਨੇ ਹਨ, ਜਿਨ੍ਹਾਂ ਨੂੰ ਡੇਲੀ ਆਪਣੀ ਡਾਈਟ ਦੇ ਵਿੱਚ ਲੈ ਕੇ ਤੁਸੀਂ ਹਮੇਸ਼ਾ ਹੀ ਜੋੜਾਂ ਦੇ ਦਰਦਾਂ ਤੇ ਹੱਡੀਆਂ ਦੇ ਦਰਦਾਂ ਤੋਂ ਦੂਰ ਰਹਿ ਸਕਦੇ ਹੋ। ਸੋ ਲਾਸਟ ਵਾਲੇ ਪੁਆਇੰਟ ਬਹੁਤ ਜ਼ਿਆਦਾ ਇੰਪੋਰਟੈਂਟ ਹਨ, ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਹੋਏ ਐਂਡ ਤੱਕ ਜ਼ਰੂਰ ਦੇਖਿਓ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਮੈਂ ਹਾਂ certified health and lifestyle coach Rajwinder Kaur ਤੇ ਤੁਹਾਡਾ ਸਾਰਿਆਂ ਦਾ ਆਪਣੇ ਹੈਲਥ ਚੈਨਲ Tandrust Punjab ਵਿੱਚ ਸਵਾਗਤ ਹੈ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਆਮ ਤੌਰ ਤੇ ਸਰਦੀਆਂ ਦੇ ਵਿੱਚ ਇਹ ਜ਼ਿਆਦਾ ਪ੍ਰੋਬਲਮਸ ਦੇਖਣ ਨੂੰ ਮਿਲਦੀਆਂ ਹਨ ਕਿ ਹੱਡੀਆਂ ਤੇ ਜੋੜਾਂ ਦੇ ਵਿੱਚ ਦਰਦਾਂ ਰਹਿਣ ਲੱਗ ਜਾਂਦੀਆਂ ਹਨ ਜ਼ਿਆਦਾ, ਜਾਂ ਸੋਜ ਪੈ ਜਾਂਦੀ ਹੈ, ਜਾਂ ਉਹਨਾਂ ਦੇ ਵਿੱਚ stiffness ਆ ਜਾਂਦੀ ਹੈ, ਮੀਨਸ ਜਕੜਨ ਆਉਣ ਲੱਗ ਜਾਂਦੀ ਹੈ। ਸੋ ਕੀ ਹਨ ਇਸ ਦੇ ਕਾਰਨ? ਸੋ ਜੇ ਗੱਲ ਕਰੀਏ ਕਿ ਸਰਦੀਆਂ ਦੇ ਵਿੱਚ ਅਕਸਰ ਵਿਟਾਮਿਨ ਡੀ ਦੀ ਤੁਹਾਨੂੰ ਘਾਟ ਹੋਣ ਲੱਗ ਜਾਂਦੀ ਹੈ, ਕਿਉਂਕਿ ਸੂਰਜ ਦੇਵਤਾ ਦੇ ਘੱਟ ਹੀ ਦਰਸ਼ਨ ਦੇਖਣ ਨੂੰ ਮਿਲਦੇ ਹਨ ਧੁੰਦਾਂ ਪੈਣ ਕਰਕੇ ਜਾਂ ਫਿਰ ਧੁੱਪ ਜ਼ਿਆਦਾ ਨਾ ਨਿਕਲਣ ਕਰਕੇ। ਸੋ ਜਿਸ ਕਰਕੇ ਤੁਹਾਨੂੰ ਵਿਟਾਮਿਨ ਡੀ ਦੀ ਕਮੀ ਹੋਣ ਕਰਕੇ ਤੁਹਾਡੇ ਜੋੜਾਂ ਦੇ ਵਿੱਚ ਇਹ ਸਾਰੀਆਂ ਸਮੱਸਿਆਵਾਂ ਆਉਂਦੀਆਂ ਹਨ ਕਿ ਉਹਨਾਂ ਦੇ ਵਿੱਚ ਸੋਜ ਪੈਂਦੀ ਹੈ ਜਾਂ ਦਰਦਾਂ ਰਹਿੰਦੀਆਂ ਹਨ ਜਾਂ ਜਕੜਨ ਆਉਣ ਲੱਗ ਜਾਂਦੀ ਹੈ। ਸੋ ਜ਼ਿਆਦਾ ਠੰਡ ਹੋਣ ਕਰਕੇ ਤੁਹਾਡੀਆਂ ਨਸਾਂ ਨਾੜੀਆਂ ਜਦੋਂ ਸੁੰਗੜ ਜਾਂਦੀਆਂ ਹਨ, ਉਹਨਾਂ ਦੇ ਵਿੱਚੋਂ ਪ੍ਰੋਪਰ ਬਲੱਡ ਸਰਕੂਲੇਸ਼ਨ ਜਦੋਂ ਨਹੀਂ ਹੋ ਪਾਉਂਦਾ, ਖੂਨ ਤੁਹਾਡੀਆਂ ਮਾਸਪੇਸ਼ੀਆਂ ਤੱਕ ਨਹੀਂ ਪਹੁੰਚ ਪਾਉਂਦਾ, ਇਸ ਤੋਂ ਇਲਾਵਾ ਤੁਹਾਡੇ ਜੋੜਾਂ ਤੱਕ ਨਹੀਂ ਪਹੁੰਚ ਪਾਉਂਦਾ, ਤੇ ਜਿਸ ਦੇ ਕਰਕੇ ਉੱਥੇ ਤੁਹਾਨੂੰ swelling ਹੁੰਦੀ ਹੈ, ਦਰਦ ਹੁੰਦੀ ਹੈ, ਜਕੜਨ ਹੋਣ ਲੱਗ ਜਾਂਦੀ ਹੈ। ਇਸ ਕਰਕੇ ਸਰਦੀਆਂ ਦੇ ਵਿੱਚ ਤੁਹਾਨੂੰ ਜ਼ਿਆਦਾ ਕੇਅਰ ਕਰਨ ਦੀ ਜ਼ਰੂਰਤ ਹੁੰਦੀ ਹੈ ਹੱਡੀਆਂ ਤੇ ਜੋੜਾਂ ਦੀ ਸਿਹਤ ਦੀ। ਸੋ ਹੁਣ ਗੱਲ ਕਰੀਏ ਕਿ ਕਿਹੜੇ ਤੁਹਾਨੂੰ vitamins ਤੇ ਮਿਨਰਲਸ ਲੈਣੇ ਸ਼ੁਰੂ ਕਰਨੇ ਹਨ ਤਾਂ ਕਿ ਤੁਸੀਂ ਹਮੇਸ਼ਾ ਹੀ ਹੱਡੀਆਂ ਤੇ ਜੋੜਾਂ ਦੇ ਦਰਦਾਂ ਤੋਂ ਰਾਹਤ ਪਾ ਸਕੋ ਤੇ ਆਪਣੀਆਂ ਜੋੜਾਂ ਤੇ ਹੱਡੀਆਂ ਨੂੰ ਮਜ਼ਬੂਤ ਰੱਖ ਸਕੋ। ਨੰਬਰ ਇੱਕ ਤੇ ਜਿਹੜੇ ਤੁਸੀਂ ਮਿਨਰਲਸ ਐਡ ਕਰਨੇ ਹਨ, ਉਹ ਹੈ ਮੈਗਨੀਸ਼ੀਅਮ ਤੇ ਜ਼ਿੰਕ। ਸੋ ਮੈਗਨੀਸ਼ੀਅਮ ਤੇ ਜ਼ਿੰਕ ਤੁਹਾਨੂੰ ਆਪਣੀ ਡਾਈਟ ਦੇ ਵਿੱਚ ਹੁਣ ਕਿਉਂ ਲੈਣੇ ਹਨ? ਕਿਉਂਕਿ ਇਹ ਤੁਹਾਡੇ ਖਾਣੇ ਰਾਹੀਂ ਆਏ ਕੈਲਸ਼ੀਅਮ ਦੀ ਐਬਜ਼ੌਰਪਸ਼ਨ ਨੂੰ ਤੁਹਾਡੀ ਬਾਡੀ ਵਿੱਚ ਐਬਜ਼ੌਰਬ ਕਰਨ ਦੇ ਵਿੱਚ ਮਦਦ ਕਰਦੇ ਹਨ, ਜਿਸ ਦੇ ਨਾਲ ਤੁਹਾਡੀਆਂ ਹੱਡੀਆਂ ਮਜ਼ਬੂਤ ਹੁੰਦੀਆਂ ਹਨ ਤੇ ਉਹਨਾਂ ਦੀ ਬੋਨ ਡੈਂਸਿਟੀ ਜਿਹੜੀ ਹੈ ਉਹ ਬਣੀ ਰਹਿੰਦੀ ਹੈ। ਅਗਰ ਤੁਸੀਂ ਇਹਨਾਂ ਨੂੰ ਆਪਣੀ ਡਾਈਟ ਵਿੱਚ ਸ਼ਾਮਿਲ ਕਰਦੇ ਹਨ ਤੇ ਤੁਸੀਂ ਕੁਦਰਤੀ ਤੌਰ ਤੇ ਆਪਣੀਆਂ ਹੱਡੀਆਂ ਨੂੰ ਤੇ ਜੋੜਾਂ ਨੂੰ ਮਜ਼ਬੂਤ ਰੱਖ ਸਕਦੇ ਹੋ। ਸੋ ਜੇ ਗੱਲ ਕਰੀਏ ਕਿ ਮੈਗਨੀਸ਼ੀਅਮ ਤੇ ਜ਼ਿੰਕ ਦੋਨੋਂ ਕਿਹੜੇ-ਕਿਹੜੇ ਫੂਡ ਦੇ ਵਿੱਚ ਪਾਏ ਜਾਂਦੇ ਹਨ, ਉਹ ਹੈ ਪਾਲਕ। ਸੋ ਪਾਲਕ ਦੇ ਵਿੱਚ ਮੈਗਨੀਸ਼ੀਅਮ ਤੇ ਜ਼ਿੰਕ ਦੋਨੋਂ ਹੀ ਭਰਪੂਰ ਮਾਤਰਾ ਦੇ ਵਿੱਚ ਪਾਏ ਜਾਂਦੇ ਹਨ। ਇਸ ਕਰਕੇ ਸਰਦੀਆਂ ਦੇ ਵਿੱਚ ਤੁਸੀਂ ਰੋਜ਼ਾਨਾ ਆਪਣੀ ਡਾਈਟ ਦੇ ਵਿੱਚ ਪਾਲਕ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਜ਼ਰੂਰ ਸ਼ਾਮਿਲ ਕਰੋ, ਚਾਹੇ ਤੁਸੀਂ ਇਸ ਦਾ ਸਾਗ ਬਣਾ ਕੇ ਖਾਓ, ਚਾਹੇ ਭੁਰਜੀ ਬਣਾ ਕੇ ਖਾ ਲਓ, ਪਾਲਕ ਦਾ ਤੁਸੀਂ ਸੂਪ ਬਣਾ ਕੇ ਲੈ ਸਕਦੇ ਹੋ। ਇਸ ਤੋਂ ਇਲਾਵਾ ਪਾਲਕ ਨੂੰ ਤੁਸੀਂ ਕੱਟ ਕੇ ਇਸ ਦਾ ਤੁਸੀਂ ਪਰੌਂਠਾ ਬਣਾ ਸਕਦੇ ਹੋ, ਆਟੇ ਵਿੱਚ ਗੁੰਨ ਕੇ ਰੋਟੀਆਂ ਵੀ ਬਣਾ ਸਕਦੇ ਹੋ। ਸੋ ਜਿਸ ਜਿਵੇਂ ਵੀ ਤੁਹਾਨੂੰ ਪਸੰਦ ਹੈ, ਤੁਸੀਂ ਪਾਲਕ ਨੂੰ ਜ਼ਰੂਰ ਯੂਜ਼ ਕਰੋ। ਇਸ ਤੋਂ ਇਲਾਵਾ ਮੈਗਨੀਸ਼ੀਅਮ ਤੇ ਜ਼ਿੰਕ ਜਿਹੜੇ ਫੂਡ ਵਿੱਚ ਪਾਇਆ ਜਾਂਦਾ ਹੈ, ਉਹ ਹੈ ਪੰਪਕਿਨ ਸੀਡ ਮਤਲਬ ਕੱਦੂ ਦੇ ਬੀਜ। ਸੋ ਕੱਦੂ ਦੇ ਬੀਜਾਂ ਦੇ ਵਿੱਚ ਬਹੁਤ ਜ਼ਿਆਦਾ ਮੈਗਨੀਸ਼ੀਅਮ ਪਾਇਆ ਜਾਂਦਾ ਹੈ। ਸੋ ਤੁਸੀਂ ਰੋਜ਼ ਦਾ ਇੱਕ ਟੀਸਪੂਨ ਕੱਦੂ ਦੇ ਬੀਜ ਖਾਓ ਤੇ ਤੁਹਾਨੂੰ ਬਹੁਤ ਬਹੁਤ ਜ਼ਿਆਦਾ ਫਾਇਦਾ ਮਿਲੇਗਾ। ਸੋ ਤੁਸੀਂ ਇਸ ਨੂੰ ਰੋਸਟ ਕਰਕੇ, ਮੀਨਸ ਥੋੜ੍ਹਾ ਜਿਹਾ ਭੁੰਨ ਕੇ, ਤੇ ਤੁਸੀਂ ਇੱਕ ਟੀਸਪੂਨ ਰੋਜ਼ਾਨਾ ਖਾ ਸਕਦੇ ਹੋ। ਇਸ ਤੋਂ ਇਲਾਵਾ ਚਿੱਟੇ ਛੋਲਿਆਂ ਦੇ ਵਿੱਚ ਮੈਗਨੀਸ਼ੀਅਮ ਤੇ ਜ਼ਿੰਕ ਦੋਨੋਂ ਪਾਏ ਜਾਂਦੇ ਹਨ ਤੇ ਚਿੱਟੇ ਛੋਲਿਆਂ ਦੀ ਤੁਸੀਂ ਚਾਟ ਬਣਾ ਕੇ ਖਾ ਸਕਦੇ ਹੋ, ਸਬਜ਼ੀ ਬਣਾ ਕੇ ਖਾ ਸਕਦੇ ਹੋ, ਜਾਂ ਜਿਵੇਂ ਵੀ ਤੁਹਾਨੂੰ ਪਸੰਦ ਹੈ, ਜਿਹੜੇ ਵੀ ਰੂਪ ਦੇ ਵਿੱਚ, ਜਿਹੜੀ ਵੀ ਡਿਸ਼ ਦੇ ਵਿੱਚ ਪਸੰਦ ਹੈ, ਤੁਸੀਂ ਚਿੱਟੇ ਛੋਲਿਆਂ ਨੂੰ ਵੀ ਜ਼ਰੂਰ ਸ਼ਾਮਿਲ ਕਰੋ ਅਗਰ ਤੁਸੀਂ ਚਾਹੁੰਦੇ ਹੋ ਕਿ ਹੱਡੀਆਂ ਨੂੰ ਲੋਹੇ ਜਿੰਨਾ ਮਜ਼ਬੂਤ ਬਣਾਉਣਾ ਹੈ। ਇਸ ਤੋਂ ਇਲਾਵਾ ਅਗਰ ਤੁਸੀਂ ਨਾਨ ਵੈਜੀਟੇਰੀਅਨ ਹੋ, ਤੁਸੀਂ ਫਿਸ਼ ਨੂੰ ਆਪਣੀ ਡਾਈਟ ਦੇ ਵਿੱਚ ਜ਼ਰੂਰ ਸ਼ਾਮਿਲ ਕਰ ਸਕਦੇ ਹੋ। ਫਿਸ਼ ਦੇ ਵਿੱਚ ਵੀ ਫੈਟੀ ਫਿਸ਼ ਦਾ ਇਸਤੇਮਾਲ ਤੁਸੀਂ ਇੱਕ ਹਫ਼ਤੇ ਦੇ ਵਿੱਚ ਜ਼ਰੂਰ ਕਰੋ। ਫੈਟੀ ਫਿਸ਼ ਦੇ ਵਿੱਚ ਜਿਵੇਂ ਸੈਲਮਨ ਹੁੰਦੀ ਹੈ, ਸਾਰਡੀਨਸ ਹੁੰਦੀ ਹੈ, ਟਿਊਨਾ, ਮੈਕਰਲ। ਇਸ ਤੋਂ ਇਲਾਵਾ ਕੇਲਾ ਤੇ ਕਾਜੂ, ਸੋ ਇਹਨਾਂ ਦੇ ਵਿੱਚ ਮੈਗਨੀਸ਼ੀਅਮ ਦੋਨਾਂ ਵਿੱਚ ਪਾਇਆ ਜਾਂਦਾ ਹੈ। ਸੋ ਤੁਸੀਂ ਹਰ ਰੋਜ਼ ਆਪਣੀ ਡਾਈਟ ਦੇ ਵਿੱਚ ਕੇਲੇ ਦਾ ਸੇਵਨ ਜ਼ਰੂਰ ਕਰੋ। ਇਸ ਤੋਂ ਇਲਾਵਾ ਕਾਜੂ ਨੂੰ ਵੀ ਤੁਸੀਂ ਆਪਣੀ ਡਾਈਟ ਦੇ ਵਿੱਚ ਜ਼ਰੂਰ ਸ਼ਾਮਿਲ ਕਰੋ। ਮੈਗਨੀਸ਼ੀਅਮ ਤੇ ਜ਼ਿੰਕ ਜਿਹੜੇ ਆ ਉਹ ਹਰੇ ਪੱਤੇਦਾਰ ਸਬਜ਼ੀਆਂ ਦੇ ਵਿੱਚ ਜ਼ਿਆਦਾ ਪਾਇਆ ਜਾਂਦਾ ਹੈ। ਇਸ ਕਰਕੇ ਰੋਜ਼ਾਨਾ ਆਪਣੀ ਡਾਈਟ ਦੇ ਵਿੱਚ ਕਿਸੇ ਨਾ ਕਿਸੇ ਰੂਪ ਵਿੱਚ ਹਰੇ ਪੱਤੇਦਾਰ ਸਬਜ਼ੀਆਂ ਦਾ ਜ਼ਰੂਰ ਇਸਤੇਮਾਲ ਕਰੋ। ਹੁਣ ਨੰਬਰ ਦੋ ਤੇ ਗੱਲ ਕਰਦੇ ਹਾਂ, ਜਿਹੜਾ ਤੁਹਾਨੂੰ ਫੂਡ ਐਡ ਕਰਨਾ ਹੈ ਹੱਡੀਆਂ ਤੇ ਜੋੜਾਂ ਨੂੰ ਮਜ਼ਬੂਤ ਬਣਾਉਣ ਦੇ ਲਈ, ਉਹ ਹੈ omega three rich fatty acid food. So omega three fatty acids ਦਾ ਕੀ ਕੰਮ ਹੁੰਦਾ ਹੈ? ਇਸ ਦਾ ਇਹ ਕੰਮ ਹੁੰਦਾ ਹੈ ਕਿ ਇਹ ਤੁਹਾਡੀ ਬਾਡੀ ਵਿੱਚ ਪਈ ਜਿੰਨੀ ਵੀ ਸੋਜ ਹੁੰਦੀ ਹੈ, ਚਾਹੇ ਤੁਹਾਡੀਆਂ ਨਸਾਂ ਨਾੜੀਆਂ ਵਿੱਚ ਹੈ, ਚਾਹੇ ਤੁਹਾਡੇ ਜੋੜਾਂ ਦੇ ਵਿੱਚ ਹੈ, ਉਹਨਾਂ ਸਾਰਿਆਂ ਨੂੰ ਖਤਮ ਕਰਨ ਦਾ ਕੰਮ ਕਰਦਾ ਹੈ। omega three fatty acid ਤੁਹਾਡੇ ਜੋੜਾਂ ਤੇ ਹੱਡੀਆਂ ਨੂੰ ਮਜ਼ਬੂਤ ਬਣਾਉਣ ਦਾ ਕੰਮ ਕਰਦਾ ਹੈ। ਸੋ ਹੁਣ omega three fatty acid ਜਿਹੜੇ ਆ ਉਹ ਕਿਹੜੇ ਕਿਹੜੀਆਂ ਚੀਜ਼ਾਂ ਵਿੱਚ ਪਾਇਆ ਜਾਂਦਾ ਹੈ? ਸਭ ਤੋਂ ਪਹਿਲਾਂ ਜੇ ਗੱਲ ਕਰੀਏ ਸਰਦੀਆਂ ਦੇ ਵਿੱਚ, ਅਖਰੋਟ ਦੇ ਵਿੱਚ, ਅਲਸੀ ਦੇ ਵਿੱਚ ਖੂਬ ਪਾਇਆ ਜਾਂਦਾ ਹੈ। ਇਸ ਤੋਂ ਇਲਾਵਾ ਨਾਨ ਵੈਜੀਟੇਰੀਅਨ ਹੋ ਤੇ ਅਗੇਨ ਫਿਸ਼ ਦੇ ਵਿੱਚ omega three fatty acids ਬਹੁਤ ਜ਼ਿਆਦਾ ਪਾਇਆ ਜਾਂਦਾ ਹੈ। ਸੋ ਤੁਸੀਂ ਇਹਨਾਂ ਨੂੰ ਆਪਣੀ ਡਾਈਟ ਦਾ ਰੈਗੂਲਰ ਪਾਰਟ ਬਣਾਓ, ਜਿਵੇਂ ਕਿ ਤੁਸੀਂ ਅਖਰੋਟ ਡੇਲੀ ਤਿੰਨ ਚਾਰ ਰੋਜ਼ਾਨਾ ਖਾਓ। ਤੁਸੀਂ ਰਾਤ ਨੂੰ ਅਖਰੋਟ ਨੂੰ ਭਿਓ ਕੇ ਸਵੇਰੇ ਤਿੰਨ ਚਾਰ ਇਸ ਦੀਆਂ ਗਿਰੀਆਂ ਖਾ ਸਕਦੇ ਹੋ। ਅਲਸੀ ਨੂੰ ਤੁਸੀਂ ਭੁੰਨ ਕੇ ਰੱਖ ਸਕਦੇ ਹੋ ਤੇ ਇੱਕ ਸਪੂਨ ਡੇਲੀ ਤੁਸੀਂ ਇਸ ਦਾ ਜ਼ਰੂਰ ਇਸਤੇਮਾਲ ਕਰੋ ਤੇ ਇਸ ਨੂੰ ਤੁਸੀਂ ਦਹੀਂ ਦੇ ਵਿੱਚ ਇਸ ਦਾ ਪਾਊਡਰ ਨੂੰ ਪਾ ਕੇ ਖਾ ਸਕਦੇ ਹੋ, ਆਟੇ ਦੇ ਵਿੱਚ ਵੀ ਗੁੰਨ ਸਕਦੇ ਹੋ ਤੇ ਉਸ ਦੀ ਰੋਟੀ ਬਣਾ ਕੇ ਖਾ ਸਕਦੇ ਹੋ ਤੇ ਤੁਹਾਨੂੰ ਇਸ ਦੇ ਨਾਲ ਕਮਾਲ ਦੇ ਫਾਇਦੇ ਦੇਖਣ ਨੂੰ ਮਿਲਣਗੇ। ਚਾਹੇ ਅਖਰੋਟ ਹੈ, ਅਲਸੀ ਹੈ, ਕਾਜੂ ਹੈ, ਬਦਾਮ ਹੈ, ਸਾਰਿਆਂ ਦੀ ਤੁਸੀਂ ਪਿੰਨੀਆਂ ਬਣਾ ਕੇ ਰੱਖ ਸਕਦੇ ਹੋ ਘਰ ਦੇ ਵਿੱਚ ਜਾਂ ਪੰਜੀਰੀ ਬਣਾ ਸਕਦੇ ਹੋ। ਸਰਦੀਆਂ ਦੇ ਵਿੱਚ ਪਿੰਨੀਆਂ ਸਵਾਦ ਤਾਂ ਹੁੰਦੀਆਂ ਹੀ ਹਨ, ਨਾਲ ਦੀ ਨਾਲ ਤੁਹਾਡੀਆਂ ਹੱਡੀਆਂ ਦੀ ਸਿਹਤ ਦੇ ਲਈ ਬਹੁਤ ਬਹੁਤ ਜ਼ਿਆਦਾ ਵਧੀਆ ਹੁੰਦੀਆਂ ਹਨ, ਕਿਉਂਕਿ ਅਲਸੀ ਤੇ ਅਖਰੋਟ ਦੇ ਇੰਨੇ ਸਾਰੇ ਗੁਣ ਹੁੰਦੇ ਹਨ ਕਿ ਤੁਹਾਨੂੰ ਇਹ ਕਦੇ ਵੀ ਨਜ਼ਰ ਅੰਦਾਜ਼ ਨਹੀਂ ਕਰਨੇ ਚਾਹੀਦੇ। ਇਸ ਕਰਕੇ ਰੋਜ਼ਾਨਾ ਆਪਣੀ ਡਾਈਟ ਦਾ ਪਾਰਟ ਬਣਾਓ, ਖਾਸ ਕਰਕੇ ਸਰਦੀਆਂ ਦੇ ਵਿੱਚ। ਹੁਣ ਨੰਬਰ ਤਿੰਨ ਦੀ ਗੱਲ ਕਰੀਏ, ਉਹ ਹੈ ਹਰਬਲ ਟੀ, ਮੀਨਸ ਆਯੁਰਵੈਦਿਕ ਚਾਹ। ਸੋ ਤੁਸੀਂ ਘਰ ਦੇ ਵਿੱਚ ਹੀ ਆਯੁਰਵੈਦਿਕ ਚਾਹ ਤਿਆਰ ਕਰ ਸਕਦੇ ਹੋ, ਜਿਸ ਦੇ ਨਾਲ ਤੁਹਾਨੂੰ ਹੱਡੀਆਂ ਦੇ ਰਿਲੇਟਡ ਤੇ ਜੋੜਾਂ ਦੇ ਰਿਲੇਟਡ ਜਿੰਨੀਆਂ ਵੀ ਸਮੱਸਿਆਵਾਂ ਹਨ, ਇਹ ਦੂਰ ਕਰਨ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕਰਦੀਆਂ ਹਨ। ਜੇ ਹੁਣ ਗੱਲ ਕਰੀਏ ਕਿ ਹਰਬਲ ਟੀ ਜਾਂ ਆਯੁਰਵੈਦਿਕ ਚਾਹ ਤੁਸੀਂ ਬਣਾਉਣੀ ਕਿਵੇਂ ਹੈ, ਜਿਵੇਂ ਕਿ ਤੁਹਾਡੇ ਘਰ ਵਿੱਚ ਸਰਦੀਆਂ ਦੇ ਵਿੱਚ ਕੱਚੀ ਹਲਦੀ ਮਿਲ ਜਾਂਦੀ ਹੈ, ਅਦਰਕ ਹੁੰਦਾ ਹੈ, ਸੋ ਤੁਸੀਂ ਇਹਨਾਂ ਦੋਨਾਂ ਨੂੰ ਉਬਾਲ ਕੇ ਜਾਂ ਇਹਨਾਂ ਨੂੰ ਕਾੜ ਕੇ ਬਿਨਾਂ ਪੱਤੀ, ਬਿਨਾਂ ਖੰਡ, ਦੁੱਧ ਦੇ ਤੁਸੀਂ ਇਹਨਾਂ ਦੀ ਹਰਬਲ ਟੀ ਬਣਾ ਕੇ ਪੀਣਾ ਸ਼ੁਰੂ ਕਰੋ, ਕਿਉਂਕਿ ਹਲਦੀ ਦਰਦਾਂ ਤੋਂ ਰਾਹਤ ਦਿਵਾਉਂਦੀ ਹੈ। ਇਸ ਤੋਂ ਇਲਾਵਾ ਇਹ ਸੋਜ ਨੂੰ ਘਟਾਉਣ ਦਾ ਕੰਮ ਕਰਦੀ ਹੈ ਤੇਜ਼ੀ ਨਾਲ ਤੇ ਅਦਰਕ ਤੁਹਾਡੇ ਬਲੱਡ ਸਰਕੂਲੇਸ਼ਨ ਨੂੰ ਬਹੁਤ ਜ਼ਿਆਦਾ ਵਧੀਆ ਕਰਦਾ ਹੈ, ਜਿਸ ਦੇ ਨਾਲ ਤੁਹਾਡੇ ਜੋੜਾਂ ਦੇ ਵਿੱਚ, ਤੁਹਾਡੀਆਂ ਮਾਸਪੇਸ਼ੀਆਂ ਦੇ ਵਿੱਚ ਬਲੱਡ ਸਰਕੂਲੇਸ਼ਨ ਵਧੀਆ ਰਹੇਗਾ ਤੇ ਤੁਹਾਨੂੰ ਅੰਦਰੋਂ ਗਰਮਾਹਟ ਵੀ ਰੱਖੇਗੀ ਇਹ ਚਾਹ। ਇਸ ਤੋਂ ਇਲਾਵਾ ਤੁਸੀਂ ਅਜਵਾਇਣ ਪਾ ਸਕਦੇ ਹੋ, ਦਾਲਚੀਨੀ ਵਾਲੀ ਚਾਹ ਤੁਸੀਂ ਬਣਾ ਕੇ ਪੀ ਸਕਦੇ ਹੋ। ਸੋ ਇਹ ਸਾਰੀਆਂ ਚੀਜ਼ਾਂ ਦਾ ਅਗਰ ਤੁਸੀਂ ਇਸਤੇਮਾਲ ਕਰਦੇ ਹੋ ਤੇ ਰੋਜ਼ਾਨਾ ਤੁਸੀਂ ਦੋ ਕੱਪ ਅਗਰ ਲੈ ਲੈਂਦੇ ਹੋ ਆਯੁਰਵੈਦਿਕ ਚਾਹ ਦੀ, ਤੇ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਦੇਖਣ ਨੂੰ ਮਿਲੇਗਾ ਔਰ ਤੇਜ਼ੀ ਨਾਲ ਤੁਹਾਡੀਆਂ ਦਰਦਾਂ ਤੇ ਸੋਜ ਘਟੇਗੀ ਤੁਹਾਡੇ ਜੋੜਾਂ ਦੇ ਵਿੱਚੋਂ, ਤੇ ਇਸ ਕਰਕੇ ਤੁਹਾਡੀਆਂ ਹੱਡੀਆਂ ਤੇ ਜੋੜ ਮਜ਼ਬੂਤ ਹੋਣਗੇ। ਲਾਸਟ ਵਾਲੇ ਦੋ ਪੁਆਇੰਟ ਡਿਸਕਸ ਕਰਨ ਤੋਂ ਪਹਿਲਾਂ, ਅਗਰ ਇਹ ਤਿੰਨ ਪੁਆਇੰਟਸ ਦੇ ਵਿੱਚ ਦਿੱਤੀ ਹੋਈ ਜਾਣਕਾਰੀ ਦੇ ਨਾਲ ਤੁਹਾਨੂੰ ਕੋਈ ਫਾਇਦਾ ਹੋਇਆ ਹੈ, ਜਲਦੀ ਜਲਦੀ ਲਾਈਕ ਜ਼ਰੂਰ ਕਰ ਦਿਓ ਤੇ ਮੈਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸੋ ਕਿ ਤੁਸੀਂ ਇਹਨਾਂ ਦੇ ਵਿੱਚੋਂ ਕਿਹੜਾ ਬਦਲਾਵ ਕਰਨ ਜਾ ਰਹੇ ਹੋ। ਸੋ ਹੁਣ ਗੱਲ ਕਰੀਏ ਫੋਰਥ ਪੁਆਇੰਟ ਦੀ, ਉਹ ਹੈ calcium rich diet. ਸੋ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕੈਲਸ਼ੀਅਮ ਦਾ ਕੀ ਕੰਮ ਹੁੰਦਾ ਹੈ। ਕੈਲਸ਼ੀਅਮ ਤੁਹਾਡੀਆਂ ਹੱਡੀਆਂ ਨੂੰ ਮਜ਼ਬੂਤ ਰੱਖਦਾ ਹੈ ਤੇ ਤੁਹਾਡੀ ਦੰਦਾਂ ਦੀ ਸਿਹਤ ਦੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦਾ ਹੈ। ਹੁਣ ਕੈਲਸ਼ੀਅਮ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਵਿੱਚ ਪਾਇਆ ਜਾਂਦਾ ਹੈ, ਜੇ ਗੱਲ ਕਰੀਏ, ਸਭ ਤੋਂ ਪਹਿਲਾਂ ਦੁੱਧ ਜਾਂ ਦੁੱਧ ਤੋਂ ਬਣੀਆਂ ਜਿੰਨੀਆਂ ਵੀ ਚੀਜ਼ਾਂ ਹੁੰਦੀਆਂ ਹਨ, ਚਾਹੇ ਉਹ ਦੁੱਧ, ਦਹੀਂ, ਪਨੀਰ ਹੋਵੇ, ਸੋ ਇਹਨਾਂ ਸਾਰਿਆਂ ਦੇ ਵਿੱਚ ਕੈਲਸ਼ੀਅਮ ਭਰਪੂਰ ਮਾਤਰਾ ਦੇ ਵਿੱਚ ਪਾਇਆ ਜਾਂਦਾ ਹੈ। ਅਗਰ ਤੁਹਾਡਾ ਕੋਲੇਸਟ੍ਰੋਲ ਵਧਿਆ ਰਹਿੰਦਾ ਹੈ, ਤੁਹਾਨੂੰ ਟ੍ਰਾਈਗਲਿਸਰਾਈਡਸ ਦੀ ਪ੍ਰੋਬਲਮ ਹੈ ਜਾਂ ਹਾਰਟ ਦੇ ਰਿਲੇਟਡ ਤੁਹਾਨੂੰ ਬਿਮਾਰੀਆਂ ਹਨ, ਤੇ ਉਸ ਕੇਸ ਦੇ ਵਿੱਚ ਤੁਹਾਨੂੰ ਬਹੁਤ ਹੀ ਘੱਟ ਮਾਤਰਾ ਦੇ ਵਿੱਚ ਇਹਨਾਂ ਦਾ ਇਸਤੇਮਾਲ ਕਰਨਾ ਹੈ ਤੇ ਘੱਟ ਫੈਟ ਵਾਲੀਆਂ ਦੁੱਧ ਜਾਂ ਦੁੱਧ ਤੋਂ ਬਣੀਆਂ ਚੀਜ਼ਾਂ ਲੈਣੀਆਂ ਹਨ, ਬਹੁਤ ਹੀ ਮੋਡਰੇਸ਼ਨਸ ਦੇ ਵਿੱਚ। ਤੁਹਾਨੂੰ ਇਹਨਾਂ ਦੇ ਵਿੱਚੋਂ ਕਿਸੇ ਨੂੰ ਵੀ ਕੋਈ ਪ੍ਰੋਬਲਮ ਨਹੀਂ ਹੈ ਜਾਂ ਦੁੱਧ ਜਾਂ ਦੁੱਧ ਤੋਂ ਬਣੀਆਂ ਚੀਜ਼ਾਂ ਪਚ ਜਾਂਦੀਆਂ ਹਨ, ਤੇ ਤੁਸੀਂ ਇਹਨਾਂ ਦਾ ਮੋਡਰੇਸ਼ਨ ਅਮਾਉਂਟ ਦੇ ਵਿੱਚ ਯੂਜ਼ ਰੋਜ਼ਾਨਾ ਕਰ ਸਕਦੇ ਹੋ। ਸੋ ਇਸ ਤੋਂ ਇਲਾਵਾ ਜਿਨ੍ਹਾਂ ਨੂੰ ਹੁਣ ਦੁੱਧ ਨਹੀਂ ਪੀਣਾ ਹੈ ਜਾਂ ਦੁੱਧ ਤੋਂ ਪ੍ਰੋਬਲਮ ਹੈ, ਸੋ ਤੁਸੀਂ ਆਪਣੀ ਡਾਈਟ ਦੇ ਵਿੱਚ ਕੀ ਯੂਜ਼ ਕਰਨਾ ਹੈ ਕਿ ਤੁਹਾਨੂੰ ਕੈਲਸ਼ੀਅਮ ਭਰਪੂਰ ਮਾਤਰਾ ਦੇ ਵਿੱਚ ਮਿਲੇ, ਉਹ ਹੈ ਸਭ ਤੋਂ ਪਹਿਲਾਂ ਸਰਦੀਆਂ ਦੇ ਵਿੱਚ ਜਿਹੜੇ ਤਿਲ ਆਉਂਦੇ ਹਨ, ਸੋ ਤਿਲਾਂ ਨੂੰ ਤੁਸੀਂ ਆਪਣੀ ਡਾਈਟ ਦੇ ਵਿੱਚ ਰੋਜ਼ਾਨਾ ਸ਼ਾਮਿਲ ਕਰੋ। ਤਿਲਾਂ ਨੂੰ ਤੁਸੀਂ ਭੁੰਨ ਕੇ ਤੁਸੀਂ ਇੱਕ ਟੀਸਪੂਨ ਰੋਜ਼ਾਨਾ ਇਸ ਦਾ ਖਾਣਾ ਸ਼ੁਰੂ ਕਰੋ। ਇਸ ਦੇ ਨਾਲ ਬਹੁਤ ਬਹੁਤ ਕਮਾਲ ਦੇ ਫਾਇਦੇ ਤੁਹਾਨੂੰ ਮਿਲਣਗੇ। ਤਿਲਾਂ ਨੂੰ <clears throat> ਤੁਸੀਂ ਪਿੰਨੀਆਂ ਦੇ ਵਿੱਚ ਵੀ ਪਾ ਸਕਦੇ ਹੋ, ਤੁਸੀਂ ਗੁੜ ਤੇ ਤਿਲ ਦੀ ਗੱਚਕ ਵੀ ਬਣਾ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਸਲਾਦ ਤੇ ਇਸ ਨੂੰ ਪਾ ਕੇ ਖਾ ਸਕਦੇ ਹੋ, ਆਟੇ ਦੇ ਵਿੱਚ ਗੁੰਨ ਕੇ ਜਾਂ ਰੋਟੀ ਬਣਾਉਂਦੇ ਟਾਈਮ ਰੋਟੀ ਤੇ ਸਪ੍ਰਿੰਕਲ ਵੀ ਕਰਕੇ ਇਸ ਨੂੰ ਤੁਸੀਂ ਖਾ ਸਕਦੇ ਹੋ। ਇਸ ਤੋਂ ਇਲਾਵਾ ਪੋਪੀ ਸੀਡਸ ਮੀਨਸ ਖਸਖਸ, ਖਸਖਸ ਦੇ ਵਿੱਚ ਵੀ ਬਹੁਤ ਜ਼ਿਆਦਾ ਕੈਲਸ਼ੀਅਮ ਹੁੰਦਾ ਹੈ। ਇਸ ਨੂੰ ਆਪਣੀ ਡਾਈਟ ਦਾ ਜ਼ਰੂਰ ਪਾਰਟ ਬਣਾਓ।
ਸੋ ਇਸ ਨੂੰ ਵੀ ਤੁਸੀਂ ਪਿੰਨੀਆਂ ਦੇ ਵਿੱਚ ਯੂਜ਼ ਕਰ ਸਕਦੇ ਹੋ। ਬਦਾਮ ਦੇ ਵਿੱਚ ਕੈਲਸ਼ੀਅਮ ਪਾਇਆ ਜਾਂਦਾ ਹੈ। ਤੁਸੀਂ ਰੋਜ਼ਾਨਾ ਪੰਜ ਤੋਂ ਛੇ ਬਦਾਮ ਜ਼ਰੂਰ ਖਾਓ। ਰਾਤ ਨੂੰ ਭਿਓ ਕੇ ਰੱਖ ਲਓ, ਸਵੇਰੇ ਛਿੱਲ ਕੇ ਇਹਨਾਂ ਨੂੰ ਖਾ ਲਓ। ਇਸ ਦੇ ਨਾਲ ਤੁਹਾਨੂੰ ਕੈਲਸ਼ੀਅਮ ਦੀ ਘਾਟ ਕਦੇ ਨਹੀਂ ਹੋਏਗੀ। ਤੇ ਆਟਿਆਂ ਵਿੱਚ ਗੱਲ ਕਰੀਏ ਕਿ ਕਿਹੜੇ ਆਟੇ ਦੀ ਤੁਸੀਂ ਰੋਟੀਆਂ ਤੁਸੀਂ ਖਾਣੀਆਂ ਹਨ ਜਿਸ ਦੇ ਨਾਲ ਤੁਹਾਨੂੰ ਕੈਲਸ਼ੀਅਮ ਦੀ ਘਾਟ ਨਹੀਂ ਹੋਵੇਗੀ, ਚਾਹੇ ਫਿਰ ਤੁਸੀਂ ਦੁੱਧ ਜਾਂ ਦੁੱਧ ਤੋਂ ਬਣੀਆਂ ਚੀਜ਼ਾਂ ਨਾ ਵੀ ਖਾਓ ਤਾਂ ਵੀ ਤੁਹਾਨੂੰ ਕਦੇ ਵੀ ਕੈਲਸ਼ੀਅਮ ਦੀ ਘਾਟ ਨਹੀਂ ਹੋਵੇਗੀ, ਉਹ ਹੈ ਰਾਗੀ ਦਾ ਆਟਾ ਤੇ ਬਾਜਰੇ ਦਾ ਆਟਾ। ਸੋ ਇਹ ਦੋਨੋਂ ਬਹੁਤ ਜ਼ਿਆਦਾ ਵਧੀਆ ਹਨ, ਕੈਲਸ਼ੀਅਮ ਦੀ ਭਰਪੂਰ ਮਾਤਰਾ ਇਹਨਾਂ ਦੇ ਵਿੱਚ ਪਈ ਪਾਈ ਜਾਂਦੀ ਹੈ। ਇਸ ਕਰਕੇ ਕਦੇ ਤੁਸੀਂ ਰਾਗੀ ਦੇ ਆਟੇ ਦੀ, ਕਦੇ ਤੁਸੀਂ ਬਾਜਰੇ ਦੀ ਆਟੇ ਦੀ ਇੱਕ ਟਾਈਮ ਰੋਟੀ ਜ਼ਰੂਰ ਖਾਓ, ਅਗਰ ਤੁਸੀਂ ਕੈਲਸ਼ੀਅਮ ਦੀ ਘਾਟ ਨਹੀਂ ਹੋਣ ਹੋਣ ਦੇਣਾ ਚਾਹੁੰਦੇ ਤੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀਆਂ ਹੱਡੀਆਂ ਤੇ ਜੋੜ ਲੋਹੇ ਵਰਗੀਆਂ ਮਜ਼ਬੂਤ ਰਹਿਣ। ਪੁਰਾਣੇ ਸਮਿਆਂ ਦੀ ਗੱਲ ਕਰੀਏ ਤੇ ਪੁਰਾਣੇ ਸਮਿਆਂ ਵਿੱਚ ਬਾਜਰੇ ਦਾ ਆਟਾ ਖੂਬ ਖਾਧਾ ਜਾਂਦਾ ਸੀ ਤੇ ਰਾਜਸਥਾਨ ਵਿੱਚ ਤੇ ਹਰਿਆਣੇ ਦੇ ਵਿੱਚ ਅੱਜ ਵੀ ਬਾਜਰੇ ਦੀ ਰੋਟੀ ਇੱਕ ਟਾਈਮ ਖਾਈ ਜਾਂਦੀ ਹੈ, ਜਿਸ ਕਰਕੇ ਉਹ ਜ਼ਿਆਦਾ ਤੰਦਰੁਸਤ ਹਨ ਸਾਡੇ ਨਾਲੋਂ। ਇਸ ਕਰਕੇ ਹੁਣ ਸਾਰਿਆਂ ਨੂੰ ਜ਼ਰੂਰਤ ਹੈ ਕਿ ਇੱਕ ਟਾਈਮ ਦੇ ਖਾਣੇ ਵਿੱਚ ਬਾਜਰੇ ਦੀ ਰੋਟੀ ਜ਼ਰੂਰ ਬਣਾ ਕੇ ਖਾਓ। ਸੋ ਇਸ ਦੇ ਨਾਲ ਤੁਹਾਨੂੰ ਕੈਲਸ਼ੀਅਮ ਭਰਪੂਰ ਮਿਲੇਗਾ। ਹੁਣ ਨੰਬਰ ਪੰਜ ਤੇ ਤੇ ਲਾਸਟ ਤੇ ਗੱਲ ਕਰੀਏ, ਉਹ ਹੈ ਵਿਟਾਮਿਨ ਡੀ। ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਵਿਟਾਮਿਨ ਡੀ ਦਾ ਤੁਹਾਡੀ ਡਾਈਟ ਦੇ ਵਿੱਚ ਹੋਣਾ, ਕਿਉਂਕਿ ਵਿਟਾਮਿਨ ਡੀ ਅਗਰ ਤੁਹਾਡੀ ਬਾਡੀ ਵਿੱਚ ਪੂਰਾ ਹੋਏਗਾ ਤਾਂ ਹੀ ਕੈਲਸ਼ੀਅਮ ਦੀ ਮਾਤਰਾ ਵੀ ਤੁਹਾਡੀ ਬਾਡੀ ਵਿੱਚ ਪੂਰੀ ਹੋਏਗੀ, ਤਾਂ ਹੀ ਤੁਹਾਡੀਆਂ ਹੱਡੀਆਂ ਮਜ਼ਬੂਤ ਰਹਿਣਗੀਆਂ, ਕਿਉਂਕਿ ਵਿਟਾਮਿਨ ਡੀ ਹੀ ਹੈ ਜਿਹੜਾ ਤੁਹਾਡੇ ਕੈਲਸ਼ੀਅਮ ਨੂੰ, ਤੁਹਾਡੇ ਖਾਣੇ ਦੇ ਵਿੱਚੋਂ ਆਏ ਕੈਲਸ਼ੀਅਮ ਨੂੰ ਐਬਜ਼ੌਰਬ ਕਰਦਾ ਹੈ ਤੇ ਤੁਹਾਡੀਆਂ ਹੱਡੀਆਂ ਨੂੰ ਦਿੰਦਾ ਹੈ, ਜਿਸ ਕਰਕੇ ਤੁਹਾਡੀਆਂ ਹੱਡੀਆਂ ਮਜ਼ਬੂਤ ਰਹਿੰਦੀਆਂ ਹਨ। ਸੋ ਹੁਣ ਵਿਟਾਮਿਨ ਡੀ ਤੁਸੀਂ ਕਿੱਥੋਂ ਪੂਰਾ ਕਰਨਾ ਹੈ? ਸਭ ਤੋਂ ਪਹਿਲਾਂ ਰੋਜ਼ਾਨਾ ਤੁਹਾਨੂੰ ਪੰਦਰਾਂ ਤੋਂ ਵੀਹ ਮਿੰਟ ਦੀ ਧੁੱਪ ਲੈਣੀ ਹੈ। ਸਰਦੀਆਂ ਦੇ ਵਿੱਚ ਕੋਸੀ ਕੋਸੀ ਧੁੱਪ ਬਹੁਤ ਹੀ ਵਧੀਆ ਲੱਗਦੀ ਹੈ। ਤੁਹਾਡੇ ਸਰੀਰ ਨੂੰ ਗਰਮ ਹੀ ਨਹੀਂ ਕਰਦੀ, ਬਲਕਿ ਤੁਹਾਡੀਆਂ ਹੱਡੀਆਂ ਨੂੰ, ਤੁਹਾਡੇ ਜੋੜਾਂ ਨੂੰ ਮਜ਼ਬੂਤ ਕਰਦੀ ਹੈ ਤੇ ਬਹੁਤ ਜ਼ਿਆਦਾ ਬਹੁਤ ਸਾਰੀਆਂ ਤੁਹਾਨੂੰ ਬਿਮਾਰੀਆਂ ਹੋਣ ਤੋਂ ਬਚਾਉਂਦੀ ਹੈ ਇਹ ਧੁੱਪ। ਸੋ ਇਹ ਸਨ ਉਹ ਪੰਜ ਵਿਟਾਮਿਨਸ ਤੇ ਮਿਨਰਲਸ ਜਿਹੜੇ ਕਿ ਤੁਹਾਨੂੰ ਐਡ ਕਰਨੇ ਹਨ ਆਪਣੀ ਡਾਈਟ ਦੇ ਵਿੱਚ, ਅਗਰ ਤੁਸੀਂ ਚਾਹੁੰਦੇ ਹੋ ਬਿਨਾਂ ਕਿਸੇ ਦਵਾਈਆਂ ਤੋਂ ਜਾਂ ਬਿਨਾਂ ਕਿਸੇ ਦਵਾਈਆਂ ਦੇ ਸਾਈਡ ਇਫੈਕਟ ਤੋਂ ਤੁਸੀਂ ਆਪਣੀਆਂ ਹੱਡੀਆਂ ਤੇ ਜੋੜਾਂ ਦੇ ਦਰਦਾਂ ਨੂੰ ਮਜ਼ਬੂਤ ਰੱਖਣਾ ਹੈਗਾ। ਤੁਹਾਨੂੰ ਅੱਜ ਤੋਂ ਹੀ ਇਹ ਸਾਰੇ ਚੇਂਜਸ ਹੌਲੀ-ਹੌਲੀ ਕਰਕੇ ਕਰਨਾ ਸ਼ੁਰੂ ਕਰ ਦੇਣੇ ਚਾਹੀਦੇ ਹਨ, ਤਾਂ ਕਿ ਤੁਸੀਂ ਹਮੇਸ਼ਾ ਹੀ ਤੰਦਰੁਸਤ ਰਹਿ ਸਕੋ ਤੇ ਆਪਣੀਆਂ ਹੱਡੀਆਂ ਨੂੰ ਲੋਹੇ ਜਿੰਨਾ ਮਜ਼ਬੂਤ ਬਣਾ ਸਕੋ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਸੋ ਅੱਜ ਦੀ ਵੀਡੀਓ ਦੇ ਵਿੱਚ ਦਿੱਤੀ ਹੋਈ ਜਾਣਕਾਰੀ ਅਗਰ ਤੁਹਾਨੂੰ ਆਈ ਹੈਗੀ ਪਸੰਦ ਤੇ ਵੀਡੀਓ ਨੂੰ ਕਰ ਦਿਓ like, share and comment. So comment ਕਰਕੇ ਫਟਾਫਟ ਦੱਸ ਦਿਓ ਕਿ ਤੁਸੀਂ ਇਹਨਾਂ ਦੇ ਵਿੱਚੋਂ ਕਿਹੜੇ-ਕਿਹੜੇ ਚੇਂਜਸ ਜਿਹੜੇ ਆ, ਬਦਲਾਵ ਆ, ਉਹ ਜਲਦੀ ਕਰਨਾ ਚਾਹ ਰਹੇ ਹੋ। ਸੋ ਚੈਨਲ ਨੂੰ ਅਗਰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਪਲੀਜ਼ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਕਿ ਤੁਹਾਨੂੰ ਆਉਣ ਵਾਲੀ ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਜਲਦ ਤੋਂ ਜਲਦ ਮਿਲਦੇ ਰਹਿਣ ਤੇ ਤੁਸੀਂ ਵੀਡੀਓਜ਼ ਦੇਖ ਕੇ ਆਪਣੀ ਲਾਈਫ ਦੇ ਵਿੱਚ ਚੇਂਜਸ ਕਰ ਸਕੋ। ਸੋ ਇਸ ਦੇ ਨਾਲ ਤੁਸੀਂ ਸਾਰੇ ਖੁਸ਼ ਰਹੋ, ਹੱਸਦੇ ਰਹੋ, ਵਸਦੇ ਰਹੋ। ਸੋ ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਇੱਕ ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।